ਲੈ ਦੋਸਤੋ, ਅੱਜ ਆਪਾਂ ਪਿੰਡ ਮੱਲਣ ਦੇ ਵਿੱਚ ਖੜੇ ਹਾਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਇਹਨੂੰ ਗਿੱਦੜਬਾਹਾ ਪੈਂਦੀ ਆ। ਅੱਜ ਜਿਹੜੇ ਘਰ ਵਿੱਚ ਆਪਾਂ ਖੜੇ ਆ, ਬਾਈ ਦਾ ਖੇਤੀਬਾੜੀ ਦਾ ਕੰਮ ਹੈ, ਜਾਣੀ ਕਿ ਬਹੁਤ ਵਧੀਆ ਟੌਪ ਕਲਾਸ ਦੀ ਖੇਤੀ ਕਰਦੇ ਆ। ਬਾਈਆਂ ਕੋਲੇ ਨਵੇਂ-ਨਵੇਂ ਬੀਜ ਕਣਕ ਦੇ, ਜਿਹੜਾ ਹੁਣ ਆਪਾਂ ਬੀਜ ਬੀਜਣੇ ਆ, ਜਾਣੀ ਕਿ ਆਪਣੀ ਤਿਆਰੀ ਹੈ ਕਣਕ ਦੀ, ਅੱਗੇ ਜਿਹੜਾ ਆਪਣਾ ਝੋਨਾ ਵੱਢ ਕੇ ਆਪਾਂ ਕਣਕ ਹੀ ਬੀਜਣੀ ਹੈ ਨਾ। ਸੋ ਦੋਸਤੋ, ਇਹ ਬਾਈ ਤੋਂ ਆਪਾਂ ਪਤਾ ਕਰਾਂਗੇ ਕਿਹੜੇ-ਕਿਹੜੇ ਬੀਜ ਹੈ। ਪਰ ਅਸੀਂ ਜਦੋਂ ਵੀਡੀਓ ਪਾਉਣੇ ਆ, ਉਦੋਂ ਅਸੀਂ ਲਗਾਤਾਰ ਇਹੀ ਗੱਲ ਕਹਿਣੇ ਆ ਬਈ ਤਸੱਲੀ ਤੁਸੀਂ ਆਪਣੀ ਆਪ ਕਰਨੀ ਹੈ। ਕੋਈ ਵੀ ਕਸਟਮਰ ਜਾਂ ਗਾਹਕ ਕੋਈ ਵੀ ਕਿਸੇ ਵੀ ਚੀਜ਼ ਆ ਬੀਜ ਖਰੀਦਦਾ ਹੈ, ਬਾਕੀ ਬਾਈ ਜੀ ਆਪ ਵੀ ਤਸੱਲੀ ਦਿੰਦੇ ਆ, ਪਰ ਤਸੱਲੀ ਤੁਸੀਂ ਆਪਣੀ ਆਪ ਕਰਨੀ ਹੈ। ਬਾਈ ਕੋਲੇ ਪਹੁੰਚ ਕੇ ਬੀਜ ਚੈੱਕ ਕਰ ਸਕਦੇ ਹੋ। ਤੇ ਹੁਣ ਬਾਈ ਤੋਂ ਲਵਾਂਗੇ ਜਾਣਕਾਰੀ। ਪਹਿਲਾਂ ਬਾਈ ਜੀ ਆਪਣਾ ਨਾਮ ਦੱਸੋ ਜੀ। ਬਾਈ ਜੀ, ਨਾਂ ਕੀ ਆਪਣਾ?
ਮੇਰਾ ਨਾਮ ਲਵਪ੍ਰੀਤ ਸਿੰਘ ਆ, ਪਿੰਡ ਮੱਲਣ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ।
ਠੀਕ ਹੈ ਜੀ।
ਅਸੀਂ ਬਾਈ ਵੀਹ ਕਿੱਲਿਆਂ ਦੀ ਖੇਤੀ ਕਰਦੇ ਹਾਂ। ਅਸੀਂ ਅ- ਅਸੀਂ ਕੁਛ ਅ, ਸਮੇਂ ਤੋਂ ਉਪਰਾਲਾ ਕੀਤਾ ਹੈ, ਨਵੇਂ ਨਵੇਂ ਬੀਆਂ ਦੇ ਵਿੱਚ ਪਏ ਆ, ਨਵੀਂ ਨਵੀਂ ਖੇਤੀ ਕਰਦੇ ਆ।
ਅੱਛਾ ਜੀ, ਮਾੜਾ ਕੈਮਰੇ ਨੂੰ ਸਾਹਮਣੇ ਹੋ ਕੇ। ਠੀਕ
ਹਰ ਸਾਲ ਅਸੀਂ ਨਵੇਂ ਬੀਜ ਲਿਆ ਕੇ ਪੀਏਯੂ, ਲੁਧਿਆਣਾ ਯੂਨੀਵਰਸਿਟੀ, ਕਰਨਾਲ, ਜਿਵੇਂ ਅ, ਕਰਨਾਲ ਯੂਨੀਵਰਸਿਟੀ, ਅ, ਹਰਿਆਣਾ ਜਾਂਦੇ ਆ।
ਠੀਕ ਹੈ,
ਜਿਵੇਂ ਆਪਣੇ ਕੋਲੇ ਐਚ ਡੀ ਤੀਹ ਛਿਆਸੀ ਆਈ ਆ, ਇਹ ਦਿੱਲੀ ਯੂਨੀਵਰਸਿਟੀ ਦੀ ਆ। ਜਿਹੜੀ ਤਿੰਨ ਸੌ ਸਤਾਈ ਆਈ ਆ, ਕਰਨਾਲ ਯੂਨੀਵਰਸਿਟੀ ਦੀ ਆ।
ਠੀਕ ਹੈ, ਠੀਕ ਹੈ ਜੀ,
ਜਿਹੜੀ ਅੱਠ ਸੌ ਛੱਬੀ ਆਈ ਆ ਤੇ ਅੱਠ ਸੌ ਬਹੱਤਰ ਆਈ ਆ, ਇਹ ਆਪਣੀ ਖੇਤੀਬਾੜੀ ਪੰਜਾਬ ਯੂਨੀਵਰਸਿਟੀ ਦੀ ਆ, ਪੀਏਯੂ ਦੀ ਆ। ਇਸ ਦਾ ਝਾੜ ਜਿਹੜਾ ਅੱਠ ਸੌ ਬਹੱਤਰ ਦਾ ਝਾੜ ਆ, ਇਹ ਆਪਣੇ ਕੋਲੇ ਸੱਤਰ ਮਣ ਪੰਜ ਕਿੱਲੋ ਹੋਈ ਆ। ਜਿਹੜੀ ਤੇਤੀ ਛਿਆਸੀ ਆ, ਇਹ ਬਹੱਤਰ ਮਣ ਵੀਹ ਕਿੱਲੋ ਹੋਈ ਆ।
ਠੀਕ ਹੈ,
ਤਿੰਨ ਸੌ ਸਤਾਈ ਆ, ਉਹ ਸੱਤਰ ਮਣ ਦਾ ਗੱਲਾ ਪਿਆ ਆਪਣਾ। ਅੱਠ ਸੌ ਛੱਬੀ ਵੀ ਸੱਤਰ ਮਣ ਦੇ ਗੱਲੇ ਰਿਹਾ। ਸਾਰੀਆਂ ਵੈਰਾਈਟੀਆਂ ਆਪਾਂ ਵੀਰ ਲਾ ਕੇ ਵੇਹਨੇ ਆ, ਪਹਿਲਾਂ ਚੈੱਕ ਕਰਕੇ ਦਿੰਦੇ ਆ, ਫਿਰ ਕਿਸਾਨ ਨੂੰ ਦਿੰਦੇ ਆ।
ਠੀਕ ਹੈ।
ਉਹ ਕੰਮ ਨਹੀਂ ਆਪਣਾ ਵੀਰ।
ਇੱਕ ਮੈਂ ਬੇਨਤੀ ਕਰੂੰਗਾ ਵੀ ਤੁਸੀਂ ਸਾਰੇ ਬੀਜ ਪ੍ਰੋਪਰ ਆਪਣੇ ਵਾਹਨ ਦੇ ਵਿੱਚ ਬੀਜੇ ਹੋਏ ਆ, ਫੇਰ ਹੀ ਤੁਸੀਂ ਇਹਦਾ ਨਿਚੋੜ ਕੱਢਿਆ।
ਹਾਂਜੀ ਹਾਂਜੀ, ਸਾਰਾ ਬੀਜ ਕੇ ਪਹਿਲਾਂ ਪਹਿਲਾਂ ਅਸੀਂ ਬੀਜ ਕੇ ਫਿਰ ਆਪਦਾ ਟਰਾਇਲ ਲੈਂਦੇ ਹਾਂ। ਇੱਕ ਆਪਣੇ ਕੋਲੇ ਐਤਕੀ ਕਰਨਾਲ ਯੂਨੀਵਰਸਿਟੀ ਦਾ ਥੋੜ੍ਹਾ ਜਿਹਾ ਬੀਜ ਮਿਲਿਆ, ਸੱਤ ਸੌ ਛਿਆਹਠ ਆਈ ਆ, ਉਹ ਅਸੀਂ ਲਾ ਕੇ ਵੇਖਾਂਗੇ। ਜੇ ਤਾਂ ਸਾਨੂੰ ਵਧੀਆ ਰਹੀ ਤਾਂ ਅਸੀਂ ਦਾ ਗਾਂਹ ਦੇਵਾਂਗੇ, ਨਹੀਂ ਅਸੀਂ ਗਾਂਹ ਦਿੰਦੇ ਨਹੀਂ ਵੀਰ। ਅਸੀਂ ਪਹਿਲਾਂ ਲਾ ਕੇ ਸਾਰੀਆਂ ਚੈੱਕ ਕਰਕੇ ਕਣਕਾਂ ਫੇਰ ਦਿੰਦੇ ਹਾਂ। ਸਾਡੇ ਕੋਲ ਲਿਮਟਿਡ ਵੀ ਹੁੰਦਾ, ਸਾਡੇ ਕੋਲ ਇੰਨਾ ਨਹੀਂ ਬਈ ਵੀਹ ਵੀਹ ਕਿੱਲਿਆਂ ਦਾ। ਸਾਡੇ ਕੋਲ ਨੱਬੇ ਕੁ ਮਣ ਕਣਕ ਹੈਗੀ ਆ, ਮੰਨ ਕੇ ਚਲੋ ਅੱਠ ਸੌ ਬਹੱਤਰ ਹੈ ਤੇ ਤੇਤੀ ਛਿਆਸੀ ਆ, ਉਹ ਹੋ ਗਈ ਸੱਤਰ ਮਣ ਕਣਕ ਆ, ਬਸ ਇੰਨੀਆਂ ਕੁ। ਤੇ ਤਿੰਨ ਸੌ ਸਤਾਈ ਮਿਲ ਜੂਗੀ ਸਾਡੇ ਕੋਲ ਸੌ ਮਣ ਦੇ ਕਰੀਬ, ਤੇ ਅੱਠ ਸੌ ਛੱਬੀ ਵੀ ਲਿਮਟਿਡ ਵੀ ਆ।
ਠੀਕ ਹੈ
ਲਿਮਟਿਡ ਜਿਹਾ ਵੀ ਰੱਖਦੇ ਆ ਵੀਰ ਅਸੀਂ, ਕੋਈ ਬਹੁਤਾ ਵੀ ਨਹੀਂ, ਬਸ ਕਿਸਾਨ ਭਰਾਵਾਂ ਨੂੰ ਦੇਣਾ ਹੈ। ਤੇ ਕੋਈ ਜੇ ਜ਼ਿਆਦਾ ਵੀ ਲਊਗਾ, ਉਹ ਤੋਂ ਅਸੀਂ ਥੋੜ੍ਹਾ ਜਿਹਾ ਰਿਆਇਤ ਸ਼ਾਇਤ ਵੀ ਕਰਾਂਗੇ।
ਬਈ, ਯਾਨੀ ਕਿ ਡਿਸਕਾਊਂਟ ਵੀ ਕਰੋਗੇ ਜੇ ਕੋਈ ਜ਼ਿਆਦਾ ਬੀਜ ਲੈਂਦਾ।
ਹਾਂ, ਹਾਂਜੀ ਹਾਂਜੀ
ਦੋਸਤੋ, ਬਾਈ ਜੀ ਕੋਲੇ ਜਿਹੜੀ ਆਹ ਕੌਲੀ ਹੈ, ਇਹਦੇ ਵਿੱਚ ਅੱਠ ਸੌ ਤੇ ਛੱਬੀ ਜਿਹੜਾ ਬੀਜ ਕਣਕ ਦਾ ਉਹ ਹੈ, ਤੇ ਬਾਕੀ ਜਿਹੜੀ ਆਹ ਹੈ ਇਸ ਕੌਲੀ ਦੇ ਵਿੱਚ ਹੈਗਾ ਤਿੰਨ ਸੌ ਤੇ ਸਤਾਈ ਹੈ ਜੀ, ਤਿੰਨ ਸੌ ਸਤਾਈ ਬੀਜ ਆ।
ਹਾਂਜੀ ਹਾਂਜੀ
ਆਹ ਤੁਸੀਂ ਪਰਚੀਆਂ ਦੇ ਉੱਪਰ ਬਾਈ ਜੀ ਲੈ ਕੇ ਇੱਥੇ ਰੱਖੀ ਬੈਠੇ ਆ। ਤੇ ਆਹ ਤੇਤੀ ਸੌ ਛਿਆਸੀ ਹੈ, ਤੇਤੀ ਛਿਆਸੀ ਨਾ।
ਤੇਤੀ ਛਿਆਸੀ। ਹਾਂ, ਇਸ ਤੇਤੀ ਛਿਆਸੀ ਦਾ ਰੇਟ ਬਾਈ ਪੰਤਾਲੀ ਰੁਪਏ ਕਿਲੋ ਹੈ। ਤੇ
ਅੱਛਾ, ਇਹ ਤੁਸੀਂ ਦੱਸ ਦਿਓ ਨਾ, ਮੈਂ ਦੱਸਦਾ ਅੱਠ ਸੌ ਬਹੱਤਰ। ਹੁਣ ਤੁਸੀਂ ਮੈਨੂੰ ਉਹ ਦੱਸੋ ਵੀ ਜਿਹੜਾ ਅੱਠ ਸੌ ਛੱਬੀ ਬੀਜ ਹੈ, ਇਹਦਾ ਕੀ ਰੇਟ ਆ ਜੀ?
ਇਹਦਾ ਅਸੀਂ ਪੈਂਤੀ ਸੌ ਨੂੰ ਕੁਆਂਟਲ ਦੇ ਦਾਂਗੇ ਵੀਰ ਜੀ, ਅੱਠ ਸੌ ਛੱਬੀ ਦੇ।
ਪੈਂਤੀ ਸੌ ਰੁਪਏ ਨੂੰ ਕੁਆਂਟਲ।
ਹਾਂਜੀ ਹਾਂਜੀ ਹਾਂਜੀ
ਮੈਂ ਦੋਸਤੋ ਅਗਲਾ ਜਿਹੜਾ ਹੈਗਾ ਤਿੰਨ ਸੌ ਸਤਾਈ ਦਾ ਕੀ ਰੇਟ ਆ ਬਾਈ ਜੀ?
ਇਹ ਇਹ ਵੀ ਪੈਂਤੀ ਸੌ ਨੂੰ ਕੁਇੰਟਲ ਦੇ ਦਾਂਗੇ ਵੀਰ।
ਇਹ ਵੀ ਪੈਂਤੀ ਸੌ ਰੁਪਏ ਨੂੰ ਕੁਇੰਟਲ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲੈ ਦੋਸਤੋ, ਅਗਲਾ ਹੈਗਾ ਤੇਤੀ ਛਿਆਸੀ,
ਇਹ ਇਹ ਪੰਤਾਲੀ ਸੌ ਨੂੰ ਕੁਇੰਟਲ ਦੇ ਦਾਂਗੇ ਵੀਰ ਜੀ।
ਪੰਤਾਲੀ ਸੌ ਰੁਪਏ ਨੂੰ ਕੁਇੰਟਲ ਹੈ।
ਹਾਂਜੀ ਹਾਂਜੀ ਹਾਂਜੀ।
ਲੈ ਦੋਸਤੋ, ਤੁਸੀਂ ਆਹ ਰੇਟ ਚੈੱਕ ਕਰ ਲੈਣੇ ਆ।
ਹੂੰ।
ਬਾਕੀ ਅੱਠ ਸੌ ਤੇ ਬਹੱਤਰ ਹੈ, ਇਹਦਾ ਕੀ ਰੇਟ ਹੈ ਜੀ?
ਇਹ ਵੀ ਇਹ ਵੀ ਪੰਤਾਲੀ ਸੌ ਨੂੰ ਕੁਇੰਟਲ ਦੇ ਦਾਂਗੇ।
ਪੰਤਾਲੀ ਸੌ ਨੂੰ ਕੁਇੰਟਲ।
ਹਾਂਜੀ ਹਾਂਜੀ।
ਜੇ ਕੋਈ ਆਪਣਾ ਕਿਸਾਨ ਵੀਰ ਬੀਜ ਜਾਣੀ ਕਿ ਵੱਧ ਲੈਂਦਾ ਬਹੁਤ ਜ਼ਿਆਦੇ, ਉਹਦੇ ਵਿੱਚ ਮਾਨਤਾਨ ਹੋਊਗਾ?
ਹਾਂਜੀ ਹਾਂਜੀ। ਹਾਂਜੀ ਹਾਂਜੀ ਜ਼ਰੂਰ। ਜੇ ਆਪਾਂ ਤੋਂ ਜ਼ਿਆਦਾ ਬੀਜ ਲੈਂਦਾ ਉਹਦਾ ਕੋਈ ਰਿਆਇਤ ਸ਼ਾਇਤ ਜ਼ਰੂਰ ਕਰਾਂਗੇ। ਇੱਕ ਜ਼ਰੂਰ ਅਸੀਂ ਆਪਦੇ ਵੱਲੋਂ ਬੇਨਤੀ ਕਰਨਾ, ਸਾ ਉੱਗਰਨ ਦੀ ਗਾਰੰਟੀ ਦੇਵਾਂਗੇ। ਜੇ ਜੇ ਉੱਗਰ ਨੂੰ ਨਾ ਕਣਕ ਆ, ਉਹ ਤੋਂ ਬੀਜ ਦੇ ਪੈਸੇ ਛੱਡੇਗਾ।
ਅੱਛਾ,
ਉਗਰਾਈ ਸਾਡੀ ਚੈੱਕ ਕਰ ਲਓ, ਉਗਰਾਈ ਅਸੀਂ ਪਹਿਲਾਂ ਕਰਕੇ ਵੇਹਣੇ ਆ।
ਠੀਕ ਹੈ।
ਉਗਰਾਈ ਤੇ ਘਰਾਈ ਜੇ ਮੰਨ ਗਾਂਹ ਮੌਸਮ ਆ, ਮੌਸਮ ਡਿਪੈਂਡ ਕਰਦਾ ਕਿਵੇਂ ਗਰਮੀ ਰਹਿੰਦੀ ਆ, ਮੌਕੇ ਤੇ ਆ ਕੇ ਕਿਵੇਂ ਧੁੱਪ ਪੈਂਦੀ ਆ, ਕਿਵੇਂ ਠੰਡ ਰਹਿੰਦੀ ਆ। ਜੇ ਠੰਡ ਰਹੇਗੀ ਤਾਂ ਝਾੜੇ ਤੇ ਬਹੁਤ ਹੋਏ, ਪਰ ਉੱਗਰਨ ਦੀ ਗਾਰੰਟੀ ਆ, ਜੇ ਨਾ ਉੱਗਰੀ ਤਾਂ ਪੈਸੇ ਵਾਪਸ ਕਰਾਂਗੇ।
ਲੈ ਦੋਸਤੋ, ਬਾਈ ਜੀ ਵੀਰ ਜਿਹੜੇ ਪਿੰਡ ਮੱਲਣ ਤੋਂ, ਇਹ ਕਹਿੰਦੇ ਵੀ ਉੱਗਰਨ ਦੀ ਸਾਡੀ ਪੂਰੀ ਗਾਰੰਟੀ ਹੈ। ਬਾਕੀ ਤਸੱਲੀ ਤੁਸੀਂ, ਅਸੀਂ ਤੁਹਾਨੂੰ ਦੁਬਾਰਾ ਫੇਰ ਕਹਿਣੇ, ਕਿਉਂਕਿ ਸਾਡਾ ਮਕਸਦ ਆ ਵੀਡੀਓ ਪਾਉਣਾ, ਕਿਉਂਕਿ ਕਿਸਾਨਾਂ ਦੀ ਸੁਵਿਧਾ ਲਈ, ਕਿਉਂਕਿ ਕਈ ਕਿਸਾਨ ਵੀਰ ਅੱਜ ਬੀਜ ਨੂੰ ਭਟਕਦੇ ਫਿਰਦੇ ਆ ਵੀ ਬੀਜ ਮਿਲ ਨਹੀਂ ਰਿਹਾ ਹਨਾ ਕਈ ਥਾਵਾਂ ਤੋਂ। ਤੇ ਅੱਜ ਅਸੀਂ ਮੱਲਣ ਦੇ ਵਿੱਚ ਆਏ ਆ, ਜਿਹਦੇ ਕੋਲੇ ਕਿੰਨੇ ਡਰਮ ਆ ਬਾਈ ਜੀ ਆਪਣੇ ਕੋਲੇ?
ਆਪਣੇ ਕੋਲੇ ਬਾਰਾਂ ਡਰਮ ਆ ਜੀ।
ਅੱਛਾ, ਬਾਰਾਂ ਡਰਮ ਬਾਈ ਜਿਹੜਾ ਕਿਸਾਨ ਵੀਰ ਆਪਣੇ ਕੋਲੇ ਰੱਖੀ ਬੈਠਾ ਹੈ, ਪੂਰੇ ਟੌਪ ਕੁਆਲਿਟੀ ਦੇ ਬੀਜ ਆ, ਬਾਕੀ ਗਾਰੰਟੀ ਵੀ ਦਿੰਦਾ ਹੈ। ਬਾਕੀ ਤੁਸੀਂ ਤਸੱਲੀ ਆਪਣੀ ਆਪ ਕਰਨੀ ਹੈ ਪਿੰਡ ਮੱਲਣ ਦੇ ਵਿੱਚ ਆ ਕੇ।
ਅਸੀਂ ਝੋਨੇ ਦਾ ਬੀਜ ਵੀ ਵੇਚਦੇ ਆ ਜੀ, ਸਤਾਰਾਂ ਅਠਾਰਾਂ ਦਾ ਵੀ ਵੇਚਿਆ, ਅਠਾਰਾਂ ਪਚਾਸੀ ਦਾ। ਹਜੇ ਤੱਕ ਸਾਨੂੰ ਕੋਈ ਲਾਂਭਾ ਨਹੀਂ ਆਇਆ ਜੀ ਪਿੰਡ।
ਕੋਈ ਲਾਂਭਾ ਨਹੀਂ ਆਇਆ, ਯਾਨੀ ਕਿ ਘਰੇ ਤਿਆਰ ਕਰਦੇ ਬੀਜ ਆਪਦਾ।
ਨਹੀਂ ਨਹੀਂ ਜੀ, ਹਜੇ ਤੱਕ ਘਰੇ ਤਿਆਰ ਕਰਦੇ ਆ। ਐਤਕੀ ਸਤਾਰਾਂ ਅਠਾਰਾਂ ਦਾ ਦੇਵਾਂਗੇ ਟੌਪ ਕੁਆਲਿਟੀ ਦਾ, ਅਠਾਰਾਂ ਪਚਾਸੀ ਦਾ ਦੇਵਾਂਗੇ, ਸੋਲਾਂ ਬਾਨਵੇਂ ਦਾ ਦੇਵਾਂਗੇ, ਪਰ ਛੋਟੀ ਪੱਧਰ ਤੇ ਆ ਜੀ, ਛੋਟੀ ਪੱਧਰ ਤੇ ਕੰਮ ਆ ਸਾਡਾ ਥੋੜਾ ਜਿਹਾ ਛੋਟਾ ਭਾਈ, ਤੇ ਅਸੀਂ ਗਾਂਹ ਕੰਮ ਨੂੰ ਆਪਦੇ ਨੂੰ ਵਧਾਉਣਾ ਚਾਹੁੰਦੇ ਆ, ਪਿੰਡ 'ਚ ਨਾਮ ਬਣਾਉਣਾ ਚਾਹੁੰਦੇ ਆ।
ਠੀਕ ਹੈ। ਹਾਂ, ਲੈ ਦੋਸਤੋ, ਬਾਈ ਆ ਤੁਸੀਂ ਕੰਟੈਕਟ ਨੰਬਰ ਦੇਵਾਂਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਡਾ ਪੇਜ ਆ ਜਿਹੜਾ Angrej BrAr, ਇਹਨੂੰ ਤੁਸੀਂ ਫੋਲੋ ਕਰ ਲਿਓ, ਕਿਉਂਕਿ ਜਿਹੜੀ ਕਹਿਣ ਤੋਂ ਭਾਵ ਬਾਈ ਪੂਰੀ ਤਸੱਲੀ ਦਿੰਦੇ ਆ ਬੀਜ ਤੁਸੀਂ, ਕਿਉਂਕਿ ਜਿਹੜਾ ਕਿਸਾਨ ਵੀਰ ਆ, ਯਾਨੀ ਕਿ ਬੀਜ ਤਾਂ ਆਪਦੇ ਤਿਆਰ ਕਰਨੇ ਚਾਹੀਦੇ ਆਪਾਂ ਨੂੰ, ਕਿਉਂਕਿ ਬਾਅਦ ਚ ਆਪਾਂ ਬਹੁਤ ਰੇਟ ਭਰਦੇ ਆ ਰੁਪਈਆਂ ਦਾ, ਪਰ ਇਹ ਬਾਈ ਗਾਂਹ ਵਧੂ ਕਿਸਾਨ ਹੈ ਜਿਹਨੇ ਆਪਣੇ ਘਰ ਦੇ ਬੀਜ ਤਿਆਰ ਕੀਤੇ ਆ ਇੱਕ ਨੰਬਰ ਕੁਆਲਿਟੀ ਦੇ। ਤੇ ਬਾਈ ਜੀ, ਹੁਣ ਨਾ ਦਰਸ਼ਕ ਵੀਰਾਂ ਨੂੰ ਆਪਣਾ ਕੰਟੈਕਟ ਨੰਬਰ ਬੋਲ ਦਿਓ ਜਿਹੜਾ ਚੌਵੀ ਘੰਟੇ ਚੱਲਦਾ।
ਮੇਰਾ ਕੰਟੈਕਟ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਅਠਾਹਠ,
ਇੱਕ ਮਿੰਟ, ਅਠਾਨਵੇਂ ਸੱਤ ਸੌ ਅਠਾਹਠ
ਹਾਂਜੀ, ਜ਼ੀਰੋ ਜ਼ੀਰੋ ਛੇ ਸੌ ਉਨਾਸੀ
ਜ਼ੀਰੋ ਜ਼ੀਰੋ ਛੇ ਸੌ ਉਨਾਸੀ।
ਉਨਾਸੀ। ਹਾਂਜੀ।
ਲੈ ਦੋਸਤੋ, ਇਸ ਨੰਬਰ ਤੇ ਕਾਲ ਕਰਕੇ ਬਾਈ ਜੀ ਤੋਂ ਨਾਲ ਤਾਂ ਬੀਜ ਦਾ ਪਤਾ ਕਰ ਸਕਦੇ ਹੋ, ਨਾਲੇ ਰੇਟ ਦਾ ਪਤਾ ਕਰ ਸਕਦੇ ਹੋ, ਨਾਲੇ ਬਾਈ ਜੀ ਕੋਲੇ ਆਪਦੀ ਬੀਜ ਦੀ ਆ ਕੇ ਤਸੱਲੀ ਕਰ ਸਕਦੇ ਹੋ। ਸਾਰੇ ਦੋਸਤਾਂ ਮਿੱਤਰਾਂ ਦਾ ਧੰਨਵਾਦ, ਸ਼ੁਕਰੀਆ।